ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਨੇਕ ਦੇ ਕਾਤਲਾਂ ਦੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਤੇ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਆ ਹਰਨੇਕ ਸਿੰਘ ਉਹਨਾਂ ਦੀ।
ਉਹਨੂੰ ਫਤਿਹਗੜ੍ਹ ਚੂੜੀਆਂ ਕੋਈ ਛੋਟੀ ਜਿਹੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ, ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ।
ਐਸਐਸਪੀ ਬਟਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਕੀ ਹੋਈ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਨਾਂ ਨੇ ਫਤਿਹਗੜ੍ਹ ਚ ਲਵਲੀ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਕਿ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ, ਉਹਨਾਂ ਦੇ ਕਿੱਦਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ, ਇਹ ਪੁਲਿਸ ਇਨਵੈਸਟੀਗੇਸ਼ਨ ਕਰੇ, ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕੋਈ ਇਨਸਾਫ ਨਹੀਂ। ਚਾਰ ਦਿਨ ਹੋ ਗਏ ਮੈਂ ਸੜਕਾਂ ਤੇ ਧੱਕੇ ਖਾਣ ਡਈ, ਮੇਰੇ ਛੋਟੇ ਛੋਟੇ ਬੱਚੇ ਆ।
ਔਰ ਸਭ ਤੋਂ ਬਦਕਿਸਮਤੀ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ।
ਬਸ ਮੈਨੂੰ ਇੰਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਤੇ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਆ ਹਰਨੇਕ ਸਿੰਘ ਉਹਨਾਂ ਦੀ। ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ। ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ, ਉਹ ਫਤਿਹਗੜ੍ਹ ਲੱਗ ਗਏ। ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ। ਇਹਨਾਂ ਨੇ ਫਤਿਹਗੜ੍ਹ ਚ ਲਵਲੀ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਕਿ ਇਹਨਾਂ ਨੂੰ ਛੱਡਣਾ ਨਹੀਂ। ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ, ਉਹਨਾਂ ਦੇ ਕਿੱਦਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ, ਇਹ ਪੁਲਿਸ ਇਨਵੈਸਟੀਗੇਸ਼ਨ ਕਰੇ, ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ, ਮੈਨੂੰ ਕੋਈ ਇਨਸਾਫ ਨਹੀਂ। ਚਾਰ ਦਿਨ ਹੋ ਗਏ ਮੈਂ ਸੜਕਾਂ ਤੇ ਧੱਕੇ ਖਾਣ ਡਈ, ਮੇਰੇ ਛੋਟੇ ਛੋਟੇ ਬੱਚੇ ਆ। ਮੇਰੇ ਵੱਲ ਵੇਖੋ, ਪੰਜਾਬ ਪੁਲਿਸ ਦੇ ਗੁੰਮ ਹੋ ਗਈ ਆ। ਫਿਰ ਮੇਰੇ ਰੋਂਦੀ ਦੇ ਅੱਥਰੂ ਤੇ ਵੇਖੋ ਤੁਸੀਂ, ਮੇਰਾ ਵੇਖੋ ਮੇਰਾ ਕੀ ਹਾਲ ਆ। ਮੇਰਾ ਛੋਟਾ ਜਿਹਾ ਬੱਚਾ ਜਿਹਨੂੰ ਮੈਂ ਘਰ ਛੱਡ ਕੇ ਆਈ ਆ। ਮੇਰਾ ਇਨਸਾਫ ਕੌਣ ਕਰੇਗਾ? ਜੇ ਪੁਲਿਸ ਨਾ ਸੁਣੇਗੀ, ਸਰਕਾਰਾਂ ਨਾ ਸੁਣਨਗੀਆਂ ਤੇ ਮੈਂ ਕਿਹਦੇ ਅੱਗੇ ਰੋਵਾਂਗੀ? ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦਿਓ ਮੈਨੂੰ, ਹੋਰ ਮੈਂ ਕੋਈ ਮੰਗ ਨਹੀਂ ਕਰਦੀ। ਮੇਰਾ ਪਰਚਾ ਦਰਜ ਕਰ ਦਿਓ, ਜਿਹੜੀ ਜਿਹੜਾ ਮੇਰਾ ਹੱਕ ਬਣਦਾ ਉਹ ਮੈਨੂੰ ਦਵਾਓ ਹੱਕ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਇਨਸਾਫ ਕਰ।
ਕੋਈ ਕਾਰਵਾਈ ਨਹੀਂ ਕੀਤੀ।
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ। ਮਾਮਲਾ ਇਹ ਹੈ ਜੀ, ਸਾਡਾ ਇੱਕ teacher incharge Gagan international school Harnek Singh, ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਰ ਨੌਜਵਾਨ ਵੀਰ ਸੀਗਾ, ਉਹਨੂੰ ਫਤਿਹਗੜ੍ਹ ਚੂੜੀਆਂ ਕੋਈ ਛੋਟੀ ਜਿਹੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ, ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ। ਸਾਢੇ ਛੇ ਫੁੱਟ ਜਵਾਨ ਆ, ਅੱਜ ਚੌਥਾ ਪੰਜਵਾਂ ਦਿਨ ਆ, ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਮੋਰਚਰੀ 'ਚ ਪਈ ਆ। ਔਰ ਸਭ ਤੋਂ ਬਦਕਿਸਮਤੀ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ police ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ। ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ। ਰਾਤੀ ਦਸ ਸਰਪੰਚ ਉਹਦੇ ਮਗਰ ਆਏ ਸੀ। ਅਸੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ। ਅਸੀਂ ਕਹਿੰਦੇ ਆ ਵੀ ਇਹ ਇਨਕੁਆਇਰੀ ਕਰੋ, ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ। ਆ ਮੇਰੀਆਂ ਭੈਣਾਂ ਆਈਆਂ, ਸਕੂਲਾਂ ਦੇ ਬੱਚੇ ਆਉਣਗੇ, ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ।
ਇਹ ਤਕਰਾਰ ਹੋਈ ਕਿਸ ਗੱਲ ਤੋਂ?
ਤਕਰਾਰ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ, ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ, ਇਹ ਕੋਈ ਸਕੂਲ ਛੁੱਟੀ ਕਰਕੇ ਪੰਜ ਵਜੇ ਇਹ ਉੱਥੇ ਗਿਆ ਸੀ ਫਤਿਹ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ। ਜਦੋਂ ਆ ਰਹੇ ਆ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ, ਮੈਂ ਤੇ ਇਹੋ ਹੀ ਕਹਾਂਗਾ, ਉਹਨਾਂ ਕੋਲ ਨਵੀਂ ਐਸਯੂਵੀ ਗੱਡੀ, ਉਹਨਾਂ ਇਹਨਾਂ ਨੂੰ ਮਾੜਾ ਜਿਹਾ ਓਵਰਟੇਕ ਕਰਨ ਲੱਗਿਆ ਗੱਡੀ ਦੀ ਇਹਨਾਂ ਦੀ ਤਕਰਾਰ ਹੋਈ ਆ ਕੋਈ ਇਹਨਾਂ ਦੀ, ਇਹਨਾਂ ਮੁੰਡਿਆਂ ਜਾ ਕੇ ਉਹ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮਨ 'ਚ ਵੀ ਅਸੀਂ ਸਿਆਣੇ ਬਿਆਣੇ ਬੰਦੇ ਆ, ਤੀਹ ਚਾਲੀ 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 ਸਾਲ ਦੇ ਮੁੰਡੇ ਸੀ, ਇਹ ਸਿਆਣੇ ਬੰਦੇ ਸੀ। ਇਹ ਫਤਿਹਗੜ੍ਹ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ, ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ।
ਇੱਕ ਮਿੰਟ, ਮੈਮ ਦੀ ਫੁੱਲ ਹੋ ਗਈ ਹੈ, ਰੁਕਾ ਕਰੀ।
ਉੱਥੇ ਜਾਂਦਿਆਂ ਹੀ ਇਹਨਾਂ ਦੇ ਗਲ ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ, ਤੇ ਉਹ ਜਾਂਦਿਆਂ ਹੀ ਇਹਨਾਂ ਦੇ ਗਲ ਪੈ ਗਏ ਆ, ਇਹਨਾਂ ਦੀਆਂ ਪੱਗਾਂ ਲਾਤੀਆਂ।
ਹੂੰ
ਹਰਨੇਕ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਤੇ ਹਰਨੇਕ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ।
ਇਹਨਾਂ
ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ, ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ।
ਹੂੰ
ਪੰਜਾਬ police ਦਾ ਫਰਜ਼ ਬਣਦਾ ਸੀ ਵੈਰੀਫਾਈ ਕਰਦੇ, ਵੇਂਦੇ ਵੀ ਉੱਥੇ ਜਿਹੜੇ ਦਸ ਬੰਦੇ ਪਹਿਲੋਂ ਉਹ ਮਿਲਣੀ ਕਰਨ ਲਈ ਖਲੋਤੇ ਸੀ, ਹੁਣ ਅਸੀਂ ਇੱਥੇ ਖਲੋਤੇ ਆ, ਦਸ ਬੰਦੇ ਖਲੋਤੇ ਆ, ਅਸੀਂ ਕਿਹਨੂੰ ਮਾਰਨ ਲਈ ਥੋੜ੍ਹਾ ਖਲੋਤੇ ਆ। ਉੱਥੇ ਜਿਹੜੇ ਬੰਦ ਬੰਦੇ ਖਲੋਤੇ ਸੀ ਉਹਨਾਂ ਦਾ ਫਰਜ਼ ਬਣਦਾ ਸੀਗਾ ਵੀ police ਨੂੰ ਉੱਥੇ ਮੌਕੇ ਤੇ ਸੱਦਦੇ ਜੇ ਉਹਨਾਂ ਨੂੰ ਕੋਈ ਖਤਰਾ ਸੀ, ਤੇ police ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਹੋਇਆ ਸੀ, ਉਹ ਉਹਨਾਂ ਦੀ ਸਹਿਮਤੀ ਕਰਾ ਦਿੰਦੀ ਜਾਂ ਹਟਾ ਹਟੂ ਦਿੰਦੀ।
ਉਹ ਸ਼ਾਰਟਸ ਕਰ ਕਰਕੇ। ਹਾਂ
ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗੁਨਾਹ ਕੀਤਾ ਵੀ ਸਾਡੇ ਹਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ।
ਹੂੰ
ਬਾਕੀ police ਨੇ ਉਹਨਾਂ ਦਾ ਤਿੰਨ ਸੌ ਸੱਤ ਦਾ ਪਰਚਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ, ਤੇ ਜਿਹੜਾ ਬੰਦਾ ਮਰਿਆ ਵਾ, ਜਿਹੜਾ ਕਤਲ ਹੋਇਆ, ਉਹ ਇਹਨਾਂ ਨੂੰ ਲੱਭਣ ਹੀ ਨਹੀਂ ਡਿਆ। ਮਾੜੀ ਗੱਲ, ਹਰਨੇਕ ਸਿੰਘ ਜਦੋਂ ਗੋਲੀ ਚੱਲੀ ਆ, ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ, ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ, ਕਿਸੇ ਦੀ ਗੱਡੀ ਮੰਗੀ ਆ ਉੱਥੋਂ ਵੀ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ, ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇੱਧਰ ਬਟਾਲੇ ਲਿਆਂਦਾ ਵਾ।
ਜਿਹੜੇ ਜਿਹੜੇ ਹਰਨੇਕ
ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਕੇ ਉਹ ਹੁਣ police ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ, ਨਾਲੇ ਤੇ ਉਹਨਾਂ ਨੂੰ ਮਾਰ ਪਈ, ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਤਾ। ਉਹ ਬੰਦੇ ਕਿੱਥੇ ਚਲੇ ਜਾਣਗੇ ਜੀ? ਉਹ ਚੰਗੇ ਭਲੇ ਘਰਾਂ ਦੇ ਬੰਦੇ, ਉਹ ਮਾੜੇ ਬੰਦੇ ਨਹੀਂਗੇ, ਉਹ ਕੋਈ ਗੈਂਗਸਟਰ ਨਹੀਂਗੇ। ਇਹ ਸਾਨੂੰ ਦੁੱਖ ਇਸ ਗੱਲ ਦਾ ਵੀ ਸਾਡਾ ਪੜ੍ਹਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ police ਤੋਰਨ ਕਿਹੜੇ ਰਾਹ ਡਈ ਆ। ਇਹਨੂੰ ਮਾਮੂਲੀ ਤਕਰਾਰ, ਹੁਣ ਰਿਪੋਰਟਰ ਸਾਹਿਬ ਸਾਡੀ ਆਪਸ 'ਚ ਜੇ ਤਕਰਾਰ ਕਿਸੇ ਦੀ ਆਪਸ 'ਚ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਘਰ ਦਾ, ਤੁਸੀਂ ਵਿੱਚ ਗੈਂਗਸਟਰ ਜੇ। ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੇ, police ਇਨਕੁਆਇਰੀ ਕਰੇ। ਅਸੀਂ ਦਸਾਂ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਵੀ ਹਰਨੇਕ ਸਿੰਘ ਮਰ ਗਿਆ ਵਾ, ਜੇ ਹਰਨੇਕ ਸਿੰਘ ਕੋਈ ਕੇਸ ਪਿਛਲੇ ਪੈਂਤੀ ਅਠੱਤੀ ਸਾਲਾਂ 'ਚ ਉਹਦੇ ਤੇ ਨਿਕਲ ਆਏ, ਜੇ ਕੋਈ ਲੁੱਟਦਾ ਉਹ ਤੇ ਮਰ ਗਿਆ, ਸਾਡੇ ਤੇ ਪਰਚਾ ਦਰਜ ਕਰ ਦਿਓ ਜੇ ਹਰਨੇਕ ਸਿੰਘ ਇਦਾਂ ਦਾ ਹੋਏਗਾ। ਪਰ ਜੇ ਤੁਸੀਂ ਇਹ ਕਹੋ ਵੀ ਇੱਕ ਭਲੇ ਮਾਨਸ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਦੇ ਪਾ ਦੋਗੇ, ਅਸੀਂ ਨਹੀਂ ਪੈਣ ਦੇਣੀ। ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ। ਅਸੀਂ police ਨੂੰ ਕੋਈ ਕਾਰਵਾਈ ਉਹਨਾਂ 'ਚ ਜਿੰਨਾ ਚਿਰ police ਇਹ ਇਨਕੁਆਇਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ, ਅਸੀਂ police ਦਾ ਨੱਕ 'ਚ ਦਮ ਕਰ ਦਿਆਂਗੇ। ਹਰਨੇਕ ਸਿੰਘ ਦਾ ਬੇਟਾ ਜੇ, ਇੱਕ ਇਹ ਤੋਂ ਛੋਟਾ ਜੇ ਦਸ ਸਾਲ ਦਾ ਜੇ, ਉਹ ਚਾਰ ਸਾਲ ਦਾ ਜੇ। ਮੈਂ ਉਹਦੀਆਂ ਭੈਣਾਂ ਵੇਖੀਆਂ, ਉਹਦੀ ਘਰ ਦੀ ਵੇਖੀ, ਉਹਦਾ ਸਹੁਰਾ police 'ਚ ਆ, ਉਹਦਾ ਭਰਾ ਇੰਗਲੈਂਡ 'ਚ ਆ, ਵਧੀਆ ਫੈਮਿਲੀ ਸੀ। ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ? ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ, ਅਸੀਂ ਕੋਈ ਉਹ ਨਹੀਂ ਪਤਾ ਕੀਤਾ, ਉਹ police ਦਾ ਕੰਮ ਹੈ ਵੇਖਣਾ, ਇਨਵੈਸਟੀਗੇਸ਼ਨ ਕਰਨਾ। police ਇਨਵੈਸਟੀਗੇਸ਼ਨ ਕਰੇ, ਜਿਹੜਾ ਇਹਨਾਂ ਤੇ ਪਰਚਾ ਬਣਦਾ ਸੀ police ਨੇ ਇਹਨਾਂ ਤੇ ਕੀਤਾ ਵਾ, ਸਾਨੂੰ ਕੋਈ ਇਤਰਾਜ਼ ਨਹੀਂਗਾ ਪਰਚਾ ਕੀਤੇ ਦਾ। ਸਾਨੂੰ ਇਹ ਇਤਰਾਜ਼ ਆ ਸਾਡਾ ਬੰਦਾ ਕਤਲ ਹੋਇਆ ਵਾ, ਉਹਨਾਂ ਦੇ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਏ, ਸਾਡਾ ਇਹ ਇਤਰਾਜ਼ ਹੈ ਜੀ।